ਨਾਮ ਹੈ?
ਮੈਂ ਮੰਜੂ ਭੰਡਾਰੀ, ਸੀਡੀਪੀਓ ਮਾਛੀਵਾੜਾ।
ਅ, ਮੈਡਮ, ਅੱਜ ਪੋਸ਼ਣ ਮਾਹ ਸਮਾਪਤੀ ਸਮਾਰੋਹ ਦਿਵਸ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਮਹੀਨੇ ਤੋਂ ਚੱਲ ਰਿਹਾ ਸੀ ਸਰ, ਇਹ ਸਾਰੇ ਪੰਜਾਬ 'ਚ ਚੱਲ ਰਿਹਾ ਹੈ। ਹੁਣ ਅੱਜ ਇਹਦਾ ਸਮਾਪਤੀ ਸਮਾਰੋਹ ਹੈਗਾ ਮਾਛੀਵਾੜੇ ਦੇ ਇੱਕ ਸੌ ਬਾਈ ਨੰਬਰ ਸੈਂਟਰ 'ਚ। ਵਰਕਰ ਹੈਗੀ ਹੈ ਆਪਣੀ ਕੁਲਵੰਤ ਕੌਰ ਢਿੱਲੋਂ, ਇਹ ਸੈਂਟਰ 'ਚ ਹੋਇਆ ਅੱਜ। ਤੇ ਲੇਡੀਜ਼ ਨੂੰ ਦੱਸਿਆ ਗਿਆ ਵੀ ਕਿਸ ਤਰ੍ਹਾਂ ਜਿਹੜਾ ਹੈ ਕਿਹੜਾ ਪੋਸ਼- ਪੋਸ਼ਣ ਬੱਚਿਆਂ ਨੂੰ ਦੇਣਾ ਚਾਹੀਦਾ, ਕਿਹੜੀ ਖੁਰਾਕ ਦੇਣੀ ਚਾਹੀਦੀ ਹੈ। ਪ੍ਰੈਗਨੈਂਸੀ ਤੋਂ ਲੈ ਕੇ ਜਿਵੇਂ ਬੱਚਾ ਬੜਾ ਹੁੰਦਾ ਹੈ, ਕਦੋਂ ਉਹਨਾਂ ਨੂੰ ਉਪਰੀ ਖੁਰਾਕ ਦੇਣੀ ਹੈ, ਕੀ ਖਿਲਾਉਣਾ ਬੱਚੇ ਨੂੰ, ਤੇ ਡਾਕਟਰੀ ਸਹਾਇਤਾ ਜਿਹੜੀ ਹੈਗੀ ਸਿਹਤ ਵਿਭਾਗ ਦੇ ਕਦੋਂ ਜਾਣਾ ਹੈ ਤੇ ਕਿਸ ਤਰ੍ਹਾਂ, ਉਹਦੇ ਬਾਰੇ ਸਾਰਾ ਕੁਝ ਦੱਸਿਆ ਗਿਆ। ਤੇ ਆਪਣੀਆਂ ਮਹਿਕਮੇ ਦੀਆਂ ਸਕੀਮਾਂ ਨੇ, ਜਿਵੇਂ P M M V Y scheme ਹੈ ਤੇ ਪੈਨਸ਼ਨ ਸਕੀਮ ਹੈ ਤੇ ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਹੈ, ਤੇ ਉਹਦੇ ਬਾਰੇ ਸਾਰਾ ਕੁਝ ਗੱਲਬਾਤ ਦੱਸੀ ਗਈ ਲੇਡੀਜ਼ ਨੂੰ, ਸਮਝਾਇਆ।
ਅ, ਮੈਡਮ, ਜਿੱਦਾਂ ਗਰਭਵਤੀ ਔਰਤਾਂ ਨੂੰ ਲੈ ਕੇ ਜਿਹੜੀਆਂ ਸਕੀਮਾਂ ਚੱਲ ਰਹੀਆਂ, ਉਹਦੇ ਬਾਰੇ ਥੋੜ੍ਹਾ ਦੱਸੋਗੇ?
ਹਾਂਜੀ, P M M V Y scheme ਹੈ। ਜੇ ਪਹਿਲਾ ਬੱਚਾ ਹੁੰਦਾ ਹੈ ਤਾਂ ਰਜਿਸਟ੍ਰੇਸ਼ਨ ਕਰਾਉਣੀ ਹੁੰਦੀ ਹੈ ਆਂਗਣਵਾੜੀ ਵਰਕਰ ਦੇ ਕੋਲ ਸੈਂਟਰ ਦੇ ਵਿੱਚ, ਤੇ ਉਹ ਤੋਂ ਬਾਅਦ ਫਿਰ ਰਜਿਸਟ੍ਰੇਸ਼ਨ ਤੋਂ ਬਾਅਦ ਹਜ਼ਾਰ ਰੁਪਇਆ ਆਉਂਦਾ ਇਹਨਾਂ ਦੇ ਅਕਾਊਂਟਾਂ 'ਚ ਆਉਂਦਾ, ਤੇ ਫਿਰ ਆਪਣਾ ਜਦੋਂ ਟੀਕੇ ਵਗੈਰਾ ਲੱਗਦੇ ਨੇ ਪ੍ਰੈਗਨੈਂਟ ਔਰਤ ਦੇ, ਉਹ ਤੋਂ ਬਾਅਦ ਫਿਰ ਦੋ ਹਜ਼ਾਰ, ਫਿਰ ਬੱਚੇ ਦੇ ਜਦੋਂ ਟੀਕਾ ਲੱਗਦਾ ਫਿਰ ਦੋ ਹਜ਼ਾਰ ਰੁਪਇਆ ਇਹਨਾਂ ਦੇ ਅਕਾਊਂਟਾਂ 'ਚ ਆਉਂਦਾ ਹੈ ਲੇਡੀਜ਼ ਦੇ। ਤੇ ਇਸੇ ਤਰ੍ਹਾਂ ਜਿਹੜਾ ਹੈ ਦੂਜਾ ਬੱਚਾ ਲੜਕੀ ਹੁੰਦੀ ਹੈ ਤਾਂ ਇਹੀ ਲੜਕੀ ਵਾਸਤੇ ਵੀ, ਦੂਸਰੀ ਲੜਕੀ ਜੇ ਹੁੰਦੀ ਹੈ ਤਾਂ ਇਹ ਇਹੀ ਪੈਸਾ ਦੁਬਾਰਾ ਉਹਨਾਂ ਕੋਲ ਜਾਂਦਾ। P M M V Y scheme ਕਹਿੰਦੇ, ਪ੍ਰਧਾਨ ਮੰਤਰੀ ਮਾਤਰੂ ਵੰਦਨਾ ਯੋਜਨਾ, ਤੇ ਇਸ ਤਰ੍ਹਾਂ ਇਹ ਇਹ ਵਾਲੀ ਸਕੀਮ ਦਾ ਨਾਮ ਹੈ।
ਅ, ਮੈਡਮ, ਪੋਸ਼ਣ ਮਾਹ ਦਿਵਸ ਦੇ ਜਿਹੜੇ ਬੱਚਿਆਂ ਨੂੰ ਪੋਸ਼ਣ ਦੇ ਵਿੱਚ ਕੀ ਕੀ ਦਿੱਤਾ ਜਾਂਦਾ ਹੈ? ਜਿਹੜਾ ਬੱਚਿਆਂ ਨੂੰ ਡੇਲੀ ਰੂਟੀਨ 'ਚ ਜਾਂ ਮਹੀਨੇ ਬਾਅਦ ਬੱਚਿਆਂ ਦੇ ਘਰੇ ਕੀ ਕੀ ਪਹੁੰਚਾਇਆ ਜਾਂਦਾ ਜੀ?
ਹਾਂਜੀ, ਇਹ ਹੈਗਾ ਜੀ ਆਪਣਾ ਸਰਕਾਰ ਵੱਲੋਂ ਆਉਂਦਾ ਹੈ, ਪੰਜਾਬ ਸਰਕਾਰ ਵੱਲੋਂ ਸਾਡੇ ਕੋਲ ਮਿੱਠਾ ਦਲੀਆ ਆਉਂਦਾ ਜੀ, ਤੇ ਰੋਸਟਡ ਹੁੰਦਾ, ਉਹਦੇ 'ਚ ਚੀਨੀ ਵੀ ਮਿਲੀ ਹੁੰਦੀ ਹੈ ਤੇ ਬਹੁਤ ਘੱਟ ਟਾਈਮ 'ਚ ਪੱਕ ਜਾਂਦਾ ਹੈ, ਰੋਸਟਡ ਹੁੰਦਾ। ਤੇ ਇਸ ਤੋਂ ਬਿਨਾਂ ਨਮਕੀਨ ਦਲੀਆ, ਉਹਦੇ 'ਚ ਵੀ ਮਤਲਬ ਮਸਾਲਾ ਵਗੈਰਾ, ਨਮਕ, ਹਲਦੀ ਵਗੈਰਾ ਬੱਚਿਆਂ ਦੇ ਜਿਸ ਤਰ੍ਹਾਂ ਜਿੰਨਾ ਕੁ ਉਹ ਖਾ ਸਕਦੇ ਨੇ ਉਸ ਹਿਸਾਬ ਨਾਲ ਸਾਰਾ ਪਾਇਆ ਹੁੰਦਾ ਉਹਦੇ 'ਚ। ਤੇ ਨਮਕੀਨ ਦਲੀਆ ਤੇ ਨਮਕੀਨ ਖਿਚੜੀ। ਤੇ ਇਸ ਤੋਂ ਇਲਾਵਾ ਇੱਕ ਮੁਰਮਰੇ ਆਉਂਦੇ ਨੇ, ਜਿਵੇਂ ਬੱਚੇ ਕੁਰਕਰਿਆਂ ਦੇ ਸਿਮਿਲਰ ਟੇਸਟ ਹੁੰਦਾ ਉਹਦਾ, ਤੇ ਉਹ ਵੀ ਕੁਰਕ ਮੁਰਮਰੇ ਆਉਂਦੇ ਨੇ, ਉਹਨਾਂ ਨੂੰ ਮੁਰਮਰੇ ਕਿਹਾ ਜਾਂਦਾ। ਇਹ ਵੀ ਪੰਜਾਬ ਸਰਕਾਰ ਵੱਲੋਂ ਇਹ ਚਾਰ ਚੀਜ਼ਾਂ ਆਉਂਦੀਆਂ ਨੇ।
ਨੌਜਵਾਨ ਪੀੜ੍ਹੀ ਤੇ ਬੱਚਿਆਂ ਦੇ ਮਾਤਾ ਪਿਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਨੌਜਵਾਨ ਪੀੜ੍ਹੀ ਤੇ ਬੱਚਿਆਂ ਦੇ ਮਾਤਾ ਪਿਤਾ ਨੂੰ ਇਹੀ ਮੈਸੇਜ ਦੇ ਰਹੇ ਹਾਂ, ਦੇਣਾ ਚਾਹੁੰਦੇ ਹਾਂ ਵੀ ਅੱਛਾ ਖਾਣਾ ਦਿਓ ਬੱਚਿਆਂ ਨੂੰ, ਘਰ ਦਾ ਖਾਣਾ ਦਿਓ, ਜਿਹੜੇ ਜੰਕ ਫੂਡ ਆ ਉਹ ਬੰਦ ਕੀਤੇ ਜਾਣ, ਫਾਸਟ ਫੂਡ ਬੰਦ ਕੀਤਾ ਜਾਵੇ। ਘਰ 'ਚ ਜੋ ਮਾਂ ਸਫਾਈ ਦੇ ਨਾਲ ਜੋ ਬਣਾਉਂਦੀ ਹੈ ਉਹ ਬੱਚਿਆਂ ਨੂੰ ਦਿੱਤਾ ਜਾਵੇ। ਛੋਟੇ ਬੱਚਿਆਂ ਤੋਂ ਲੈ ਕੇ ਜਵਾਨ ਬੱਚੇ ਨੇ ਉਹਨਾਂ ਤੱਕ ਸਾਫ਼ ਸੁਥਰਾ ਭੋਜਨ, ਘਰ ਦਾ ਭੋਜਨ ਦਿੱਤਾ ਜਾਵੇ ਇਹਨਾਂ ਨੂੰ। ਤੇ ਪੋਸਟ ਗ੍ਰੈਜੂਏਸ਼ਨ ਤੇ ਜਾਂ ਗ੍ਰੈਜੂਏਸ਼ਨ ਗ੍ਰੈਜੂਏਟ ਹੋਵੇ ਬੱਚਾ ਘੱਟੋ ਘੱਟ, ਤੇ ਜਿਹੜਾ ਵਿਆਹ ਦੀ ਉਮਰ ਹੈ ਤੇ ਉਹ ਮ, ਜਿੰਨਾ ਬੱਚਾ ਆਪਣੇ ਪੈਰਾਂ ਤੇ ਖੜਾ ਹੋ ਜਾਂਦਾ ਹੈ, ਤੇ ਉਸ ਤੋਂ ਬਾਅਦ ਹੀ ਉਹਨਾਂ ਦਾ ਵਿਆਹ ਕਰਾਉਣਾ ਚਾਹੀਦਾ, ਮਾਂ-ਬਾਪ ਨੂੰ ਕਰਨਾ ਚਾਹੀਦਾ।
ਹਾਂਜੀ ਮੈਡਮ, ਕੀ ਨਾਮ ਹੈ ਜੀ?
ਮੇਰਾ ਨਾਮ ਅਨੀਤਾ ਕੁਮਾਰੀ ਹੈ, ਸੁਪਰਵਾਈਜ਼ਰ ਬਲਾਕ ਮਾਛੀਵਾੜਾ ਤੋਂ।
ਅ, ਮੈਡਮ, ਪੋਸ਼ਣ ਮਾਹ ਸਮਾਪਤੀ ਸਮਾਰੋਹ ਦਿਵਸ 'ਚ ਪਹੁੰਚੇ ਅੱਜ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਅਸੀਂ ਪੋਸ਼ਣ ਮਾਹ ਦਿਵਸ 'ਤੇ ਪਹੁੰਚੇ ਹੋਏ ਹਾਂ। ਸਾਡੀ ਵਰਕਰ ਕੁਲਵੰਤ ਕੌਰ ਨੀਲੋ, ਇਹ ਹਰ ਪ੍ਰੋਗਰਾਮ ਨੂੰ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਇਹਨਾਂ ਵਿੱਚ ਸਾਰੇ ਪ੍ਰੋਗਰਾਮ ਇਹਨਾਂ ਦੇ ਸੈਂਟਰ 'ਚ ਵੱਧ ਤੋਂ ਵੱਧ ਹੁੰਦੇ ਨੇ। ਇਹਦੇ ਵਿੱਚ ਅਸੀਂ ਜਿਹੜਾ ਪੋਸ਼ਣ ਮਾਹ ਦੀ ਸਮਾਪਤੀ ਕੀਤੀ, ਇਹੀ ਦੱਸਣਾ ਸੀ ਬੱਚਿਆਂ ਨੂੰ ਵੀ ਹਰੀਆਂ ਸਬਜ਼ੀਆਂ ਜਾਂ ਦਾਲਾਂ, ਜਾਂ ਬੱਚਿਆਂ ਨੂੰ ਜਿਹੜਾ ਬਾਹਰ ਦੀ ਖੁਰਾਕ ਨਾ ਦਿਓ, ਹਰੀਆਂ ਸਬਜ਼ੀਆਂ ਵਗੈਰਾ ਵੱਧ ਖਿਲਾਓ, ਘਰ ਦਾ ਖਾਣਾ ਖਿਲਾਓ ਵੱਧ, ਤੇ ਬਾਜ਼ਾਰੀ ਚੀਜ਼ਾਂ ਤੋਂ ਦੂਰ ਰਹੋ ਆਪਣਾ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਨੂੰ ਇਹੀ ਕਹਿੰਦੇ ਆ ਵੀ ਆਪਣਾ ਤੁਸੀਂ ਵੱਧ ਚੜ੍ਹ ਕੇ ਪੜ੍ਹੋ ਲਿਖੋ, ਜ਼ਿਆਦਾ ਪੜ੍ਹਾਈ ਕਰੋ, ਹੋਰ ਕੋਈ ਨਸ਼ਿਆਂ ਤੋਂ ਦੂਰ ਰਹਿਣ ਬੱਚੇ, ਚੰਗੀਆਂ ਆਦਤਾਂ ਹੋਣ ਬੱਚਿਆਂ ਦੀ, ਜਿੰਮ ਵਗੈਰਾ ਜਾਓ, ਆਪਣਾ ਡਾਈਟ ਠੀਕ ਰੱਖੋ ਤੇ ਨਸ਼ਿਆਂ ਤੋਂ ਦੂਰ ਰਹਿਣ ਬੱਚੇ।
ਹਾਂਜੀ ਮੈਡਮ, ਕੀ ਨਾਮ ਹੈ ਜੀ?
ਮੈਂ ਕੁਲਵੰਤ ਕੌਰ ਨੀਲੋਂ, ਆਂਗਣਵਾੜੀ ਵਰਕਰ, ਮਾਛੀਵਾੜਾ ਸਾਹਿਬ।
ਮੈਡਮ, ਜਿਹੜਾ ਪੋਸ਼ਣ ਮਾਹ ਸਮਾਪਤੀ ਅ, ਸਮਾਰੋਹ ਦਿਵਸ ਕਰਾਇਆ ਜਾ ਰਿਹਾ, ਕਿੱਥੇ ਕਰਾਇਆ ਜਾ ਰਿਹਾ ਤੇ ਕਿਉਂ ਕਰਾਇਆ ਜਾ ਰਿਹਾ?
ਇਹ ਜਿਹੜਾ ਸਾਡਾ ਪੋਸ਼ਣ ਮਾਹ ਦਿਵਸ ਆ, ਪੂਰਾ ਇਹਨੂੰ ਇੱਕ ਮਹੀਨਾ ਹੋ ਗਿਆ ਚੱਲਦੇ ਨੂੰ। ਇਹ ਆਂਗਣਵਾੜੀ ਸੈਂਟਰ ਨੰਬਰ ਇੱਕ ਸੌ ਬਾਈ ਮਾਛੀਵਾੜਾ ਸਾਹਿਬ ਦੇ ਵਿੱਚ ਇਹਦੀ ਜਿਹੜੀ ਸਮਾਪਤੀ ਸਮਾਰੋਹ ਕਰਵਾਇਆ ਜਾ ਰਿਹਾ। ਇਹ ਸੋਲਾਂ ਸਤਾਰਾਂ ਸਤੰਬਰ ਤੋਂ ਸ਼ੁਰੂ ਹੋਇਆ ਸੀ। ਪੂਰਾ ਇੱਕ ਮਹੀਨਾ ਸਾਡੀਆਂ ਐਕਟੀਵਿਟੀਆਂ ਚੱਲਦੀਆਂ ਰਹੀਆਂ ਨੇ, ਅਲੱਗ-ਅਲੱਗ ਵਿਸ਼ਿਆਂ ਤੇ, ਜਿਵੇਂ ਪੋਸ਼ਣ ਆਹਾਰ ਬਾਰੇ ਦੱਸਣਾ, ਪੌਸ਼ਟਿਕ ਆਹਾਰ ਬਾਰੇ ਦੱਸਣਾ, ਘਰੇਲੂ ਬਗੀਚਿਆਂ ਬਾਰੇ ਦੱਸਣਾ, ਹੱਥੀਂ ਬਣੇ ਖਿਡੌਣਿਆਂ ਬਾਰੇ ਦੱਸਣਾ, ਬੱਚਿਆਂ ਦੇ ਮਹਿੰਦੀ ਮੁਕਾਬਲੇ, ਕਿਸ਼ੋਰੀਆਂ ਲਈ, ਗਰਭਵਤੀ ਔਰਤਾਂ, ਦੁੱਧ ਪਿਲਾਊ ਮਾਵਾਂ, ਓਪਰੀ ਖੁਰਾਕ, ਇਹ ਅਲੱਗ-ਅਲੱਗ ਸਾਡੇ ਹਰੇਕ ਦੇ ਸਾਡੇ ਵਿਸ਼ੇ ਹੁੰਦੇ ਸੀ। ਜਿਹੜਾ ਅੱਜ ਇਹਦਾ ਪੋਸ਼ਣ ਮਾਹ ਦਿਵਸ ਦਾ ਇਹ ਅੱਜ ਸਮਾਪਤੀ ਜਿਹੜਾ ਸਮਾਰੋਹ ਅਸੀਂ ਹੋ ਰਿਹਾ।
ਅ, ਕਿੰਨੇ ਦਿਨਾਂ ਤੋਂ ਇਹ ਅ, ਪੋਸ਼ਣ ਮਾਹ ਦਿਵਸ ਲੱਗਾ ਸੀ ਤੇ ਕਦੋਂ ਅੱਜ ਕਿ- ਸਮਾਪਤੀ ਹੋ ਰਹੀ ਹੈ? ਅੱਜ ਕਿ ਕਿ ਮਾਪਿਆਂ ਨੂੰ ਬੁਲਾਇਆ ਗਿਆ ਜੀ?
ਹਾਂਜੀ, ਇਹ ਪ- ਆਪ ਸਾਡਾ ਸਤਾਰਾਂ ਸਤੰਬਰ ਤੋਂ ਚੱਲਿਆ ਸੀ, ਅੱਜ ਸੋਲਾਂ ਅਕਤੂਬਰ ਹੋ ਗਿਆ ਜੀ। ਪੂਰਾ ਇੱਕ ਮਹੀਨਾ ਚੱਲਿਆ ਜੀ, ਕੋਈ ਵੀ ਛੁੱਟੀ ਨਹੀਂ ਸੀ ਹੁੰਦੀ। ਜਿਵੇਂ ਘਰਾਂ ਦੇ ਵਿੱਚ ਜਾ ਕੇ ਅਸੀਂ ਹੋਮ ਵਿਜ਼ਿਟ ਤੇ ਸਾਡੇ ਡੋਰ ਟੂ ਡੋਰ ਵੀ ਅਸੀਂ ਇਹਨੂੰ ਜਿਹੜਾ ਲੋਕਾਂ ਨੂੰ ਇਹਨੂੰ ਪੋਸ਼ਣ ਮਾਹ ਬਾਰੇ ਘਰਾਂ ਨੂੰ ਅਸੀਂ ਜ- ਲੋਕਾਂ ਨੂੰ ਜਾਗਰੂਕ ਵੀ ਕਰਦੇ ਰਹੇ ਹਾਂ। ਤੇ ਅੱਜ ਸੈਂਟਰ ਦੇ ਵਿੱਚ ਜਿਹੜਾ ਇਹਦਾ ਅੱਜ ਸਮਾਪਤੀ ਸਮਾਰੋਹ ਆ, ਪੂਰਾ ਇੱਕ ਮਹੀਨਾ ਚੱਲਿਆ ਜੀ।
ਜਿਸ ਤਰ੍ਹਾਂ ਤੁਸੀਂ ਇੱਥੇ ਸਬਜ਼ੀਆਂ ਰੱਖੀਆਂ, ਦਾਲਾਂ ਰੱਖੀਆਂ, ਇਹਦਾ ਕੀ ਅ, ਕਿਸ ਲਈ ਰੱਖੀਆਂ ਗਈਆਂ, ਕਿ ਕਿਹੜੇ ਪੌਸ਼ਟਿਕ ਤੱਤਾਂ ਕਰਕੇ ਰੱਖੀਆਂ?
ਇਹ ਸਬਜ਼ੀਆਂ ਜਿਵੇਂ ਅਸੀਂ ਮੋਟੇ ਅਨਾਜ ਨੇ, ਤੁਹਾਡੇ ਪਿੱਛੇ ਅਸੀਂ ਜਿਵੇਂ ਰੰਗੋਲੀ ਬਣਾਈ ਆ, ਜਿਹੜੇ ਮੋਟੇ ਅਨਾਜ ਨੇ ਲੋਕੀ ਇਹਨਾਂ ਨੂੰ ਖਾਣਾ ਹੁਣ ਪਸੰਦ ਨਹੀਂ ਕਰਦੇ। ਜਿਵੇਂ ਅੱਗੇ ਬਾਜਰੇ ਦੀ ਰੋਟੀ ਬਣਦੀ ਸੀ ਹਨਾ, ਤੇ ਇਹ ਚੀਜ਼ਾਂ ਖਾਧੀਆਂ ਜਾਂਦੀਆਂ ਸੀ। ਹੁਣ ਜਿਵੇਂ ਮੋਟੇ ਅਨਾਜ ਦੀ ਜਿਹੜੀ ਵਰਤੋਂ ਲੋਕ ਘੱਟ ਕਰ ਰਹੇ ਨੇ, ਬਾਹਰ ਦੇ ਖਾਣਿਆਂ ਨੂੰ ਲੋਕ ਜ਼ਿਆਦਾ ਪਹਿਲ ਦੇ ਰਹੇ ਨੇ। ਇਹਦੇ ਕਰਕੇ ਜਿਹੜਾ ਅਸੀਂ ਘਰ ਦਾ ਖਾਣਾ, ਘਰ ਦੇ ਵਿੱਚ ਬਣਿਆ ਖਾਣਾ ਖਾਓ, ਜਿਹੜੇ ਬਾਹਰਲੇ ਖਾਣੇ ਬਿਲਕੁਲ ਵੀ ਖਤਰਨਾਕ ਨੇ। ਅਸੀਂ ਇਹ ਬੱਚਿਆਂ ਦੀਆਂ ਮਾਵਾਂ ਨੂੰ ਵੀ ਕਹਿੰਦੇ ਆ ਵੀ ਆਪਣੇ ਜਿਹੜੇ ਬੱਚਿਆਂ ਨੂੰ ਟਿਫਨ ਦੇ ਵਿੱਚ ਰੋਟੀ ਪਾ ਕੇ ਭੇਜਿਆ ਕਰੋ, ਨਾ ਕਿ ਤੁਸੀਂ ਆਂਗਣਵਾੜੀ ਸੈਂਟਰ ਦੇ ਵਿੱਚ ਛੱਡਣ ਆਏ, ਦੁਕਾਨ ਤੋਂ ਤੁਸੀਂ ਵੀਹ ਰੁਪਏ ਦਾ ਪੈਕਟ ਲੈ ਕੇ ਬੱਚੇ ਨੂੰ ਦੇ ਦਿੰਦੇ ਆ। ਉਹ ਬੱਚਿਆਂ ਲਈ ਬਹੁਤ ਹੀ ਖਤਰਨਾਕ ਆ, ਉਹ ਬੱਚਿਆਂ ਲਈ ਹਾਨੀਕਾਰਕ ਆ।
ਉਹਦੇ ਬਹੁਤ ਜ਼ਿਆਦਾ ਨੁਕਸਾਨ ਹੁੰਦੇ ਨੇ। ਤੇ ਇਸ ਕਰਕੇ ਜਿਹੜਾ ਅਸੀਂ ਅੱਜ ਦਾ ਅਸੀਂ ਲਾਇਆ ਵੀ ਇਹ ਹਰੀਆਂ ਸਬਜ਼ੀਆਂ ਖਾਓ, ਪੌਸ਼ਟਿਕ ਆਹਾਰ ਖਾਓ, ਮੋਟੇ ਅਨਾਜ ਖਾਓ। ਇਹਦੇ ਜਿਵੇਂ ਆ ਕੜੀ ਪੱਤਾ ਆ, ਮੁਰਮਰੇ ਹੋ ਗਏ, ਜੋ ਵੀ ਅਸੀਂ ਆਂਗਣਵਾੜੀ ਸੈਂਟਰ ਤੋਂ ਇਹ ਆਪਣਾ ਰਾਸ਼ਨ ਵਗੈਰਾ ਦਿੰਨੇ ਆ, ਅਸੀਂ ਇਹ ਸਾਰੇ ਰਾਸ਼ਨ ਦੀ ਨੁਮਾਇਸ਼ ਵੀ ਲਾਈ।
ਅ, ਜਿਸ ਤਰ੍ਹਾਂ ਮੈਂ ਦੇਖਿਆ ਕਿ ਇੱਥੇ ਹੱਥ ਦੇ ਬਣਾਏ ਖਿਡੌਣੇ ਰੱਖੇ ਗਏ ਨੇ, ਵੀ ਕਿਸ ਤਰ੍ਹਾਂ ਇਹ ਬਣਾਏ ਗਏ, ਬੱਚਿਆਂ ਵੱਲੋਂ ਬਣਾਏ ਬਣਾਏ ਗਏ ਕਿ ਬ- ਤੁਹਾਡੇ ਵੱਲੋਂ ਬਣਾ ਕੇ ਰੱਖੇ ਗਏ ਨੇ?
ਇਹ ਜਿਹੜੇ ਅਸੀਂ ਆਂਗਣਵਾੜੀ ਸੈਂਟਰ ਦੇ ਵਿੱਚ ਹੱਥੀਂ ਬਣੇ ਖਿਡੌਣੇ ਬਣਾਏ ਨੇ, ਸਾਡੀ ਇਹਨਾਂ ਦੀ ਜਦ ਅਸੀਂ ਆਂਗਣਵਾੜੀ ਦੇ ਵਿੱਚ ਨਵੇਂ-ਨਵੇਂ ਆਏ ਸੀ, ਸਾਡੀ ਟ੍ਰੇਨਿੰਗ ਹੋਈ ਸੀ ਵੀ ਜਿਵੇਂ ਅਸੀਂ ਘਰੇਲੂ ਜਿਹੜੀਆਂ ਵੇਸਟ ਮਟੀਰੀਅਲ ਹੁੰਦਾ ਸਾਡੇ ਘਰ ਦਾ, ਵੀ ਅਸੀਂ ਚੀਜ਼ਾਂ ਨੂੰ ਯੂਜ਼ ਨਹੀਂ ਕਰਦੇ, ਉਹਦੇ ਤੋਂ ਬਹੁਤ ਕੁਝ ਬਣ ਜਾ- ਬਣ ਸਕਦਾ। ਜਿਵੇਂ ਅਸੀਂ ਬੱਚਿਆਂ ਦੇ ਖਿਡੌਣੇ ਹੋ ਗਏ, ਅਸੀਂ ਤੁਹਾਨੂੰ ਦਿਖਾ ਸਕਦੇ ਹਾਂ, ਜਿਵੇਂ ਬੱਚਿਆਂ ਟੈਡੀ ਹੋ ਗਏ, ਬਾਲ ਹੋ ਗਈ ਤੇ ਇੱਕ ਤੱਕੜੀ ਬਣੀ ਹੈ, ਜਿਵੇਂ ਕਿ ਪਾਲਸ ਦੀਆਂ ਡੱਬੀਆਂ ਹੁੰਦੀਆਂ, ਉਸ ਤੱਕੜੀ ਬਣ ਸਕਦੀ ਆ। ਡਫਲੀ ਹੋ ਗਈ, ਆਪਣੇ ਆਟਾ ਛਾਣਨ ਵਾਲੀ ਜੇ ਟੁੱਟ ਜਾਂਦੀ ਆ ਤੇ ਉਹਦੇ ਅਸੀਂ ਉਹ ਤੋਂ ਡਫਲੀ ਬਣਾ ਸਕਦੇ ਆ। ਤੇ ਇਸੇ ਰੱਸਾ ਬਣਿਆ ਚੁੰਨੀਆਂ ਤੋਂ, ਉਹਨੂੰ ਗੁੰਦ ਕੇ ਜਿਹੜਾ ਬੱਚੇ ਨੂੰ ਅਸੀਂ ਰੱਸਾ ਟੱਪਣ ਦੇ ਲਈ ਬਣਾਉਂਦੇ ਆ। ਤੇ ਬਹੁਤ ਚੀਜ਼ਾਂ ਨੇ ਜਿਹੜੀਆਂ ਅਸੀਂ ਬੱਚਿਆਂ ਨੂੰ ਐਕਟੀਵਿਟੀ ਕਰਵਾਉਂਦੇ ਆ ਤੇ ਹੱਥੀਂ ਬਣੀਆਂ ਚੀਜ਼ਾਂ ਨੇ, ਜਿਵੇਂ ਤੋਤਾ ਹੋ ਗਿਆ, ਉੱਨ ਦੇ ਨਾਲ ਸਲਾਈਆਂ ਦੇ ਨਾਲ ਬਣਾਇਆ ਜਾਂਦਾ। ਪਰ ਅੱਜ ਕੱਲ੍ਹ ਜੇ ਮਾਵਾਂ ਦੇ ਕੋਲ ਟਾਈਮ ਨਹੀਂ ਹੈਗਾ, ਅਸੀਂ ਆਪਣੇ ਵੇਸਟ ਮਟੀਰੀਅਲ ਤੋਂ ਘਰ ਦੇ ਵਿੱਚ ਅਸੀਂ ਬਹੁਤ ਸੋਹਣੀਆਂ ਚੀਜ਼ਾਂ ਬਣਾ ਸਕਦੇ ਹਾਂ।
ਨੌਜਵਾਨ ਪੀੜ੍ਹੀ ਤੇ ਬੱਚਿਆਂ ਦੇ ਮਾਤਾ ਪਿਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਹੀ, ਮਾਤਾ ਪਿਤਾ ਨੂੰ ਤਾਂ ਪਹਿਲਾਂ ਖਾਸ ਕਰਕੇ ਮੈਸੇਜ ਲਾਉਂਦੇ ਆ, ਕਿਉਂਕਿ ਜਿਹੜੇ ਵੀ ਸਾਡੇ ਆਂਗਣਵਾੜੀ ਦੇ ਵਿੱਚ ਬੱਚੇ ਆਉਂਦੇ ਨੇ, ਉਹਨਾਂ ਨੂੰ ਬਾਹਰ ਦਾ ਖਾਣਾ ਬਿਲਕੁਲ ਬੰਦ ਕਰੋ। ਜਿਹੜੇ ਦੁਕਾਨਾਂ ਤੋਂ ਆਪਣੇ ਮੁਰ- ਕੁਰਕੁਰੇ ਵਗੈਰਾ ਆਉਂਦੇ ਨੇ, ਇਦਾਂ ਦੀ ਚੀਜ਼ਾਂ ਅਸੀਂ ਬੱਚਿਆਂ ਨੂੰ ਦਿੰਦੇ ਆ, ਉਹ ਬਿਲਕੁਲ ਹੀ ਬੰਦ ਕਰੋ। ਬੱਚਿਆਂ ਨੂੰ ਫਰੂਟ ਦਾ, ਬੱਚਿਆਂ ਨੂੰ ਹੱਥੀਂ ਬਣਾ ਕੇ ਚੀਜ਼ਾਂ ਦਿਓ। ਬਹੁਤ ਕੁਛ ਆ ਜੋ ਅਸੀਂ ਬੱਚਿਆਂ ਨੂੰ ਹੱਥੀਂ ਬਣਾ ਕੇ ਦੇ ਸਕਦੇ ਆ, ਘਰਾਂ ਦੇ ਵਿੱਚ ਬਣਾ ਕੇ ਦੇ ਸਕਦੇ ਆ। ਬਾਹਰਲੀਆਂ ਚੀਜ਼ਾਂ ਬਿਲਕੁਲ ਵੀ ਨਹੀਂ ਖਾਣੀਆਂ ਚਾਹੀਦੀਆਂ, ਇਹ ਸਾਨੂੰ ਬਹੁਤ ਹੀ ਖਤਰਨਾਕ ਨੇ।